Hello, hello. ਇਨਕਲਾਬ, ਇਨਕਲਾਬ। ਕੀ ਹਾਲ ਹੈ ਫਗਵਾੜੇ ਵਾਲਿਓ? ਵਾਹ ਜੀ ਵਾਹ, ਮਲਿਕ ਸਾਹਿਬ, ਵਾਹ, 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 ਵਾਹ। ਵਾਹ ਜੀ ਵਾਹ। ਇੰਨਾ ਪਿਆਰ ਦੇਣ ਲਈ ਬਹੁਤ ਸ਼ੁਕਰੀਆ। ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਸਾਡੇ ਨਾਲ ਨੇ, ਨਵੇਂ ਚੁਣੇ ਹੋਏ ਚੱਬੇਵਾਲ ਤੋਂ ਐਮਐਲਏ ਇਸ਼ਾਂਕ, ਸਾਡੇ ਐਮਪੀ ਸਾਹਿਬ ਜੋਗਿੰਦਰ ਸਿੰਘ ਮਾਨ ਸਾਹਿਬ ਵੀ, ਸਾਡੇ ਹੁਸ਼ਿਆਰਪੁਰ ਤੋਂ ਐਮਪੀ ਚੱਬੇਵਾਲ ਸਾਹਿਬ ਰਾਜਕੁਮਾਰ ਜੀ, ਸਾਰੀ ਸਾਡੀ ਟੀਮ। ਸੋ ਸਾਰੇ ਜਿੰਨੇ ਸਾਡੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਆਪ ਭਮੱਕੜ ਸਾਡੇ ਸਾਰੇ ਪੁਰਾਣੇ, ਜਿੰਨੇ ਫਗਵਾੜੇ ਦੀ ਟੀਮ, ਜਲੰਧਰ ਦੀ ਟੀਮ, ਜੰਡਿਆਲੇ ਦੀ ਟੀਮ, ਫਿਲੌਰ ਦੀ ਟੀਮ, ਕਪੂਰਥਲੇ ਦੀ ਟੀਮ, ਜਿੰਨੇ ਵੀ ਆਏ, ਸਾਰਿਆਂ ਦਾ ਸਵਾਗਤ ਹੈ। ਜਿੰਨੇ ਦੁਕਾਨਦਾਰ ਭਰਾ ਆਪਣਾ ਦੁਕਾਨਦਾਰੀ ਛੱਡ ਕੇ ਬਾਹਰ ਖੜੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਕੋਈ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ, ਫਗਵਾੜਾ ਸ਼ਹਿਰ ਜਿਹੜਾ ਇਤਿਹਾਸਕ ਸ਼ਹਿਰ ਹੈ, ਔਰ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ, ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ, ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ, ਕਿਉਂਕਿ ਉੱਪਰ ਆਪਣੀ ਸਰਕਾਰ ਹੈਗੀ ਹੈ। ਕਈ ਵਾਰੀ ਕੀ ਹੁੰਦਾ ਹੈ, ਪੁਰਾਣੀ ਚੁਣੀ ਹੋਈ ਕਾਰਪੋਰੇਸ਼ਨ ਕਿਸੇ ਹੋਰ ਪਾਰਟੀ ਦੀ ਹੁੰਦੀ ਹੈ, ਸਰਕਾਰ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ, ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇੱਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ, ਸੀਵਰੇਜ ਦਾ ਬੁਰਾ ਹਾਲ, ਪਾਰਕਾਂ ਦਾ ਬੁਰਾ ਹਾਲ। ਜੇ ਕਿਤੇ ਇੱਕੋ ਜਿਹੇ ਕੰਮ, ਜੇ ਕਿਤੇ ਇੱਕ ਇੱਥੇ Punjab ਦਾ ਜਿਹੜਾ ਸੀਐਮ ਹੈ, ਉਹ ਵੀ ਆਪ ਦਾ ਤੇ ਐਮਸੀ ਵੀ ਆਪ ਦਾ, ਸੀਐਮ ਤੇ ਐਮਸੀ ਲਿਖਣ 'ਚ ਅੱਖਰ ਇੱਧਰ ਉੱਧਰ ਹੀ ਨੇ ਬਸ ਨਾ। ਸੋ ਜਿੰਨੇ ਵਾਰਡਾਂ 'ਚ ਵੀ, ਜਿੰਨੇ ਵਾਰਡਾਂ ਦੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਜਿਹੜੇ ਲੜ ਰਹੇ ਨੇ, ਜਿੰਦਾਬਾਦ, ਜਿੰਦਾਬਾਦ। ਔਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ, ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਿਸੀਆਂ ਦੱਸੋ, ਕੀ ਕੀ ਕਰਾਂਗੇ ਆਪਾਂ ਫਗਵਾੜੇ ਵਾਸਤੇ, ਉਹ ਵੀ ਦੱਸੋ। ਤੇ ਅੱਗੇ ਜ਼ਿੰਮੇਵਾਰੀ ਫਿਰ ਮੇਰੀ ਹੈ, ਅਰਜ਼ੀਆਂ ਤੁਸੀਂ ਲਿਆਉਣੀਆਂ, ਦਸਤਖਤ ਮੈਂ ਕਰਨੇ ਆ। ਖਜ਼ਾਨੇ 'ਚ ਕੋਈ ਘਾਟਾ ਨਹੀਂ ਹੁੰਦਾ, ਨੀਤਾਂ 'ਚ ਹੀ ਘਾਟਾ ਹੁੰਦਾ ਜਦੋਂ ਹੁੰਦਾ ਬਸ।
ਤੁਸੀਂ ਜਿੱਤਣ ਤੋਂ ਬਾਅਦ ਵੀ ਲੋਕਾਂ 'ਚ ਹੀ ਰਹਿਣਾ ਹੈ। ਔਰ ਕਦੇ ਮੈਨੂੰ ਬੁਲਾਉਣਾ, ਮੈਂ ਆ ਜਾਊਂਗਾ। ਮੈਨੂੰ ਕਈ ਅਫਸਰ ਕਹਿੰਦੇ ਸੀ, ਅੱਜ ਵੀ ਮੈਂ ਅੰਮ੍ਰਿਤਸਰ ਤੋਂ ਆਇਆ, ਜਲੰਧਰ ਤੋਂ ਆਇਆ, ਸਰ ਫਗਵਾੜੇ ਸਿਕਿਉਰਿਟੀ ਦੀ ਪ੍ਰੋਬਲਮ ਨਾ ਆ ਜੇ, ਗਲੀਆਂ ਭੀੜੀਆਂ ਨੇ, ਤੁਸੀਂ ਨਾ ਜਾਓ। ਮੈਂ ਕਿਹਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ, ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਦੋਗੇ ਤੁਸੀਂ? ਮੈਂ ਤਾਂ ਲੋਕਾਂ ਕੋਲੇ ਜਾਊਂਗਾ। ਸੋ ਵੀਰੋ, ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ ਵਾਲੇ, ਇੱਕ ਨੂੰ ਤਾਂ ਪਰਮਾਤਮਾ ਵੱਲੋਂ ਹੀ ਸਜ਼ਾ ਮਿਲ ਗਈ, ਉਹ ਤਾਂ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ। ਦੂਜੇ ਜਿਹੜੇ ਕਾਂਗਰਸੀ ਨੇ, ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲੇ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਹੈ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਆ ਜਦੋਂ ਤੁਸੀਂ ਹੁਣ ਚੁਣ ਲਏ ਆਮ ਘਰਾਂ ਦੇ ਇੱਥੋਂ ਐਮਸੀ, ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਭਈ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ।